Diljit Dosanjh ਨੇ ਯੁੱਧਵੀਰ ਮਾਣਕ ਦੇ ਲਾਇਆ ਪੈਰੀ ਹੱਥ, ਵੇਖੋ ਕਿਵੇਂ ਕਰਦਾ ਦੋਸਾਂਝਾਂ ਵਾਲਾ ਕਲਾਕਾਰਾਂ ਦਾ ਸਤਿਕਾਰ। ਪੰਜਾਬ ਅਤੇ ਪੰਜਾਬੀਅਤ ਦਾ ਰੁਤਬਾ ਬੁਲੰਦ ਕਰ ਰਹੇ ਸਟਾਰ ਗਾਇਕ Diljit Dosanjh ਦੀ ਸ਼ਾਨਦਾਰ ਗਾਇਕੀ ਦਾ ਜਾਦੂ ਵਿਸ਼ਵ ਭਰ ਦੇ ਦਰਸ਼ਕਾਂ ਦੇ ਸਿਰ ਚੜ੍ਹ ਬੋਲ ਰਿਹਾ ਹੈ, ਜਿਨ੍ਹਾਂ ਵੱਲੋਂ ਜਾਰੀ ਦਿਲਲੁਮੀਨਾਟੀ ਟੂਰ ਭਾਰਤੀ ਇਤਿਹਾਸ 'ਚ ਸਭ ਤੋਂ ਵੱਧ ਵਿਕਣ ਵਾਲਾ ਕੰਸਰਟ ਇਵੈਂਟ ਬਣ ਗਿਆ ਹੈ। ਇਕੱਤੀ ਦਸੰਬਰ ਨੂੰ Diljit Dosanjh ਨੇ ਲੁਧਿਆਣਾ 'ਚ ਲਾਈਵ ਸ਼ੋਅ ਲਾਇਆ, ਜਿਸ 'ਚ ਹਜ਼ਾਰਾਂ ਦੀ ਗਿਣਤੀ 'ਚ ਲੋਕ ਪਹੁੰਚੇ ਸਨ। ਇਸ ਦੌਰਾਨ ਕਈ ਕਲੀਆਂ ਦੇ ਬਾਦਸ਼ਾਹ ਕੁਲਦੀਪ ਮਾਣਕ ਦਾ ਪੁੱਤਰ ਯੁੱਧਵੀਰ ਮਾਣਕ ਵੀ ਪਹੁੰਚੇ ਸਨ। ਇਸ ਦੌਰਾਨ Diljit ਨੇ ਯੁੱਧਵੀਰ ਮਾਣਕ ਨਾਲ ਮੁਲਾਕਾਤ ਕੀਤੀ। Diljit ਨੇ ਯੁੱਧਵੀਰ ਦੇ ਪੈਰੀ ਹੱਥ ਲਾਇਆ ਤੇ ਗੁੱਟ Diljit ਨੇ ਯੁੱਧਵੀਰ ਦੇ ਪੈਰੀ ਹੱਥ ਲਾਇਆ ਤੇ ਘੁੱਟ ਕੇ ਗਲੇ ਨਾਲ ਲਾ ਕੇ ਜੱਫੀ ਪਾਈ। Diljit ਦੀ ਇਸ ਗੱਲ ਦੀ ਤਾਂ ਸਿਫਤ ਕਰਨੀ ਬਣਦੀ ਹੈ ਕਿ ਗਲੋਬਲ ਸਟਾਰ ਹੋਣ ਦੇ ਬਾਵਜੂਦ ਵੀ ਉਹ ਕਿਸੇ ਨਾਲ ਭੇਦਭਾਵ ਨਹੀਂ ਰੱਖਦੇ, ਜਿਸ ਦਾ ਸਬੂਤ ਉਹ video ਵਿੱਚ ਹੈ। ਦੋਸਾਂਝਾਂ ਵਾਲੇ ਦੇ ਦਿਲਾਂ 'ਚ ਹਰੇਕ ਕਲਾਕਾਰ ਲਈ ਸਤਿਕਾਰ ਹੈ। ਦੁਨੀਆ ਭਰ 'ਚ ਕਮਾਈ ਅਤੇ ਟਿਕਟਾਂ ਦੀ ਵਿਕਰੀ ਦੇ ਮਾਮਲੇ 'ਚ ਕੀਰਤੀਮਾਨ ਸਥਾਪਿਤ ਕਰਦੇ ਜਾ ਰਹੇ ਨੇ। ਉਕਤ ਕੰਸਰਟ ਨੇ ਸੱਤ ਲੱਖ ਬਿਆਲੀ ਹਜ਼ਾਰ ਟਿਕਟਾਂ ਵਰਲਡ ਵਾਈਡ ਵੇਚ ਕੇ ਕਿਸੇ ਭਾਰਤੀ ਗਾਇਕ ਦੇ ਪਹਿਲੇ ਦੀ ਬਿਗੇਸਟ ਗਲੋਬਲ ਟੂਰ ਹੋਣ ਦਾ ਮਾਣ ਅਤੇ ਖਿਤਾਬ ਵੀ ਆਪਣੀ ਝੋਲੀ ਪਾ ਲਿਆ। Canada, North America, U K, Europe, Dubai ਤੋਂ ਲੈ ਕੇ ਭਾਰਤ ਭਰ ਦੇ ਸੰਗੀਤ ਗਲਿਆਰਿਆਂ ਤੱਕ ਧੁੰਮਾਂ ਪਾ ਰਹੇ Diljit ਦੇ ਉਕਤ ਵਰਲਡ ਸ਼ੋਅ ਦੀਆਂ ਅਹਿਮ ਪ੍ਰਾਪਤੀਆਂ ਵੱਲ ਨਜ਼ਰਸਾਨੀ ਕਰੀਏ ਤਾਂ ਕੈਨੇਡਾ, ਨਾਰਥ ਅਮਰੀਕਾ, ਯੂਕੇ ਤੇ ਭਾਰਤ ਤੱਕ ਦੇ ਸ਼ੋਅ ਕੁਝ ਹੀ ਘੰਟਿਆਂ 'ਚ ਵਿਕ ਗਏ। ਇਸੇ ਅਧੀਨ ਅਬੂ ਧਾਬੀ 'ਚ ਤੀਹ ਹਜ਼ਾਰ ਟਿਕਟਾਂ ਵੇਚੀਆਂ ਗਈਆਂ, ਜੋ ਕਿ ਕਿਸੇ ਭਾਰਤੀ ਕਲਾਕਾਰ ਲਈ ਇੱਕ ਵੱਡਾ ਰਿਕਾਰਡ ਹੈ। ਉਕਤ ਲੜੀ ਦੇ ਮੱਦੇਨਜ਼ਰ ਹੀ ਮੁੰਬਈ ਵਿਖੇ ਸਾਹਮਣੇ ਆਏ ਕੰਸਰਟ ਦੀਆਂ ਟਿਕਟਾਂ ਪੰਜਾਹ ਸੈਕਿੰਡ ਵਿੱਚ ਹੀ ਵਿਕ ਗਈਆਂ। ਹੈਰਾਨੀਜਨਕ ਤੱਥ ਇਹ ਰਿਹਾ ਕਿ ਟੂਰ ਦੇ ਪਹਿਲੇ ਪੜਾਅ ਦੀ ਹੀ ਸਫਲਤਾ ਅਧੀਨ ਗਾਇਕ ਲਈ ਅੰਦਾਜ਼ਨ ਇੱਕ ਸੌ ਉਣੰਜਾ ਪੁਆਇੰਟ ਇੱਕੀ ਕਰੋੜ ਦੇ ਹਿੱਸੇ ਆਈ ਹੈ। ਸੱਭਿਆਚਾਰ ਅਤੇ ਭਾਸ਼ਾਈ ਰੁਕਾਵਟ ਨੂੰ ਪਾਰ ਕਰ ਨਵੇਂ ਦਿਸ਼ਹਿੱਦੇ ਸਿਰਜ। ਸੱਭਿਆਚਾਰਕ ਅਤੇ ਭਾਸ਼ਾਈ ਰੁਕਾਵਟਾਂ ਨੂੰ ਪਾਰ ਕਰ ਰਹੇ ਨਵੇਂ ਦਿਸ਼ਹਿੱਦੇ ਸਿਰਜ ਰਹੇ ਉਕਤ ਟੂਰ ਦੀ ਵਿਸ਼ਵ ਵਿਆਪੀ ਸਫਲਤਾ ਨੇ Diljit ਨੂੰ ਵਿਸ਼ਵ ਮੰਚ 'ਤੇ ਸਭ ਤੋਂ ਪ੍ਰਮੁੱਖ ਦੱਖਣੀ ਏਸ਼ੀਆਈ ਕਲਾਕਾਰ ਵਜੋਂ ਲਿਆ ਖੜ੍ਹਾ ਕਰ ਦਿੱਤਾ ਹੈ। ਭਾਰਤ ਭਰ ਵਿੱਚ ਹੀ ਤਿੰਨ ਲੱਖ ਤੀਹ ਹਜ਼ਾਰ ਵਿਕਾਉਣ ਵਾਲੇ ਉਕਤ ਟੂਰ ਦੀ ਇਸ ਸ਼ਾਨਮਤੀ ਕਾਮਯਾਬੀ ਨੇ Diljit ਨੂੰ ਸਰਵੋਤਮ ਅਤੇ ਅਜਿਹੇ ਸਰਵ ਵਿਆਪੀ ਗਾਇਕ ਵਜੋਂ ਪ੍ਰਵਾਨਤਾ ਦੇਣ ਵਿੱਚ ਅਹਿਮ ਭੂਮਿਕਾ ਨਿਭਾਈ ਹੈ, ਜਿਸ ਨੂੰ ਹਰ ਭਾਸ਼ਾ ਅਤੇ ਖਿੱਤੇ ਨਾਲ ਜੁੜੇ ਲੋਕ ਸੁਣਨਾ ਅਤੇ ਵੇਖਣਾ ਪਸੰਦ ਕਰਦੇ ਹਨ। ਧੰਨਵਾਦ ਜੀ।